ਭਾਈ, ਆਪਣਾ ਨਾਮ ਦੱਸ ਦਿਓ।
ਮੈਂ ਕੁਲਦੀਪ ਸਿੰਘ ਕਾਹਲੋਂ, ਮੇਰੀ ਦੁਕਾਨ ਹੈ ਇੱਥੇ ਦਵਾਈਆਂ ਦੀ ਤੇ ਬੀਜਾਂ ਦੀ।
ਖੇਤੀਬਾੜੀ ਅਫਸਰ ਨਾਲ ਗੱਲ ਹੋਈ ਹੈ, ਕੀ ਗੱਲਬਾਤ ਤੁਹਾਡੀ ਮੀਟਿੰਗ?
ਮੇਨਲੀ ਬਹੁਤ ਚਿਰਾਂ ਬਾਅਦ ਇਹ ਚੀਫ ਸਾਹਿਬ ਦਾ ਹੈਗੀ ਪਹਿਲ ਆ ਕਿ ਉਹਨਾਂ ਨੇ ਸਾਰੇ ਡੀਲਰਾਂ ਨੂੰ ਇਕੱਠਿਆਂ ਕਰਕੇ ਕਿਸਾਨਾਂ ਦੀ ਭਲਾਈ ਵਾਸਤੇ ਚੰਗੀਆਂ ਖਾਦਾਂ, ਚੰਗੀਆਂ ਦਵਾਈਆਂ, ਚੰਗੇ ਬੀਜ ਵੇਚਣ ਲਈ ਸਾਰਿਆਂ ਨੂੰ ਹੁਕਮ ਕੀਤਾ। ਤੇ ਬਟਾਲੇ ਸ਼ਹਿਰ ਦੀ ਅੱਗੇ ਵੀ ਇੱਕ ਪਰੰਪਰਾ ਵਾ ਵੀ ਇੱਥੇ ਕੋਈ ਬੰਦਾ ਗਲਤ ਚੀਜ਼ ਨਹੀਂ ਵੇਚਦਾ। ਮੈਨੂੰ ਵੀ 37 ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ। ਤਕਰੀਬਨ ਸਾਰੇ ਬੰਦੇ ਜਿਹੜੇ ਆ ਉਹ ਚੰਗੇ ਨੇ ਤੇ ਚੰਗਾ ਹੀ ਕੰਮ ਕਰਦੇ ਨੇ ਤੇ ਕਿਸਾਨ ਨੂੰ ਸਹੀ ਗਾਈਡ ਕਰਕੇ ਸਮੇਤ ਬਿੱਲ ਚੀਜ਼ਾਂ ਦਿੰਦੇ ਨੇ ਜਿਹੜੀ ਵੀ ਇਹ ਚੀਜ਼ ਵੇਚਦੇ ਆ। ਤੇ ਸਾਡੀ ਤੇ ਇਹੋ ਹੀ, ਮੈਂ ਦੁਬਾਰਾ ਫੇਰ ਵੀ ਇਹਨਾਂ ਡੀਲਰ ਭਰਾਵਾਂ ਨੂੰ ਕਹਿੰਦਾ ਵਾਂ ਵੀ ਤੁਸੀਂ ਬਿੱਲ ਤੇ ਮਾਲ ਲੈ ਕੇ ਬਿੱਲ ਤੇ ਮਾਲ ਵੇਚੋ, ਚੰਗਾ ਮਾਲ ਵੇਚੋ, ਕਿਉਂਕਿ ਕਿਸਾਨ ਅੱਗੇ ਲੁੱਟਿਆ ਪੁੱਟਿਆ ਗਿਆ, ਉਹਦੇ ਪੱਲੇ ਕੱਖ ਨਹੀਂ ਗਾ।
ਤੁਹਾਨੂੰ ਮੁਸ਼ਕਲਾਂ ਵੀ ਆਉਂਦੀਆਂ ਹੋਣਗੀਆਂ ਕੁਛ, ਉਹ ਗੱਲ ਕੋਈ ਤੁਹਾਡੀ?
ਹਾਂਜੀ, ਕਈ ਵਾਰੀ ਖਾਦ ਦੀ ਕਿੱਲਤ ਆ ਜਾਂਦੀ, ਪਿੱਛੋਂ ਗੱਡੀਆਂ ਨਹੀਂ ਆਈਆਂ, ਕੋਈ ਰੈਕ ਨਹੀਂ ਲੱਗਾ ਜਾਂ ਕੋਈ ਇਹੋ ਜਿਹੀ ਗੜਬੜ ਹੁੰਦੀ ਆ। ਬਾਕੀ ਤੇ ਤਕਰੀਬਨ ਹੀ ਬੀਜ ਦਵਾਈਆਂ ਜਿਹੜੀਆਂ ਉਹ ਤੇ ਆਮ ਹੀ ਮਿਲਦੀਆਂ ਜਾਂਦੀਆਂ ਤੇ ਅਸੀਂ ਵੇਚੀ ਜਾਂਦੇ ਹਾਂ।
ਅੱਜ ਦੀ ਮੀਟਿੰਗ ਦਾ ਕੀ ਨਤੀਜਾ ਹੈ?
ਅੱਜ ਦੀ ਮੀਟਿੰਗ ਦਾ ਬੜਾ ਵਧੀਆ ਪ੍ਰਭਾਵ ਆ। ਸਾਰੇ ਹੀ ਡੀਲਰ ਵੀ ਭਰਾ ਜਿਹੜੇ ਆ ਤੇ ਮਹਿਕਮੇ ਦੇ ਸਾਰੇ ਅਫਸਰ ਚੀਫ ਸਾਹਿਬ ਸਮੇਤ ਇੱਕ ਦੂਜੇ ਨਾਲ ਕੋਆਪਰੇਟ ਕਰਨ ਦਾ ਇਹਨਾਂ ਨੇ ਅਹਿਦ ਲਿਆ ਵਾ ਤੇ ਚੰਗਾ ਹੀ ਤਰ੍ਹਾਂ ਕੰਮ ਕਰਨਗੇ ਸਾਰੇ। ਇਸ ਮੀਟਿੰਗ ਦਾ ਬੜਾ ਫਾਇਦਾ ਵਾ ਵੀ ਇੱਕ ਤੇ ਜਾਣ ਪਛਾਣ ਹੋ ਗਈ ਅਫਸਰਾਂ ਨਾਲ, ਦੂਜਾ ਜੋ ਅਫਸਰਾਂ ਨੇ ਕਿਹਾ ਉਹ ਸਾਰੇ ਡੀਲਰ ਜਿਹੜੇ ਆ ਉਹਨੂੰ ਧਿਆਨ ਨਾਲ ਸੁਣ ਕੇ ਲਾਗੂ ਕਰਨਗੇ। ਹਾਂਜੀ।
ਸਰ, ਆਪਣਾ ਨਾਮ ਦੱਸਿਓ।
ਨਰੇਸ਼ ਮਰਵਾਹਾ ਜੀ, ਫਰਟੀਲਾਈਜ਼ਰ ਸੈਂਟਰ, ਡੇਰਾ ਰੋਡ, ਬਟਾਲਾ ਮੇਰੀ ਦੁਕਾਨ ਦਾ ਨਾਮ ਆ। ਅੱਜ ਮੈਂ ਇੱਥੇ ਨਵੇਂ ਚੀਫ ਸਾਹਿਬ ਸਾਡੇ ਆਏ ਆ ਗੁਰਦਾਸਪੁਰ, ਡਾਕਟਰ ਅਮਰੀਕ ਸਿੰਘ ਜੀ, ਉਹਨਾਂ ਦੇ ਨਾਲ ਦੂ ਬਦੂ ਗੱਲਾਂ ਬਾਤਾਂ ਕਰਨ ਨਾਲ ਉਹਨਾਂ ਦੀ ਕੋਈ ਕੁਝ ਸਿੱਖਿਆ ਲੈਣ ਵਾਸਤੇ ਸਾਰੇ ਡੀਲਰ ਭਰਾ ਸਾਡੇ ਇਕੱਠੇ ਹੋਏ ਆ ਔਰ ਸਾਨੂੰ ਲੱਗਦਾ ਇਹ ਇਹਨਾਂ ਨੇ ਇੱਕ ਨਵਾਂ ਉਪਰਾਲਾ ਕੀਤਾ ਤੇ ਉਹਦਾ ਸਾਨੂੰ ਸਾਡੇ ਡੀਲਰਾਂ ਨੂੰ ਕਾਫੀ ਜ਼ਿਆਦਾ ਫਾਇਦਾ ਹੋਏਗਾ।
ਪਹਿਲਾਂ ਵੀ ਇੱਦਾਂ ਦੀ ਮੀਟਿੰਗ ਹੁੰਦੀ ਰਹੀ?
ਪਹਿਲੋਂ ਇਹ ਉਪਰਾਲਾ ਪਹਿਲੀ ਵਾਰੀ ਹੋਇਆ ਜੀ ਸਾਡੇ ਲਾਈਫ ਟਾਈਮ ਦੇ ਵਿੱਚ।
ਫਿਰ ਤੁਸੀਂ ਵੀ ਆਪਣੀ ਮੁਸ਼ਕਲਾਂ ਦੱਸੀਆਂ ਹੋਣਗੀਆਂ ਕੁਛ?
ਹਾਂ, ਅਸੀਂ ਵੀ ਆਪਣੇ ਬਾਰੇ ਦੱਸਿਆ ਵੀ ਇੱਦਾਂ ਦਾ ਸਾਨੂੰ ਇਹ ਮੁਸ਼ਕਲ ਆਉਂਦੀ ਆ। ਉਹਨਾਂ ਨੇ ਕਿਹਾ, "Don't you worry, ਹਰ ਚੀਜ਼ ਤੁਹਾਡੀ ਮੌਕੇ 'ਤੇ ਬੈਠੇ ਬੈਠੇ ਇੱਥੇ ਕਰਾ ਦਾਂਗੇ, ਕੋਈ ਕਿਸੇ ਕਿਸਮ ਦੀ ਤੁਹਾਡੀ ਪਰੇਸ਼ਾਨੀ ਨਹੀਂ ਆਏਗੀ।"
ਲੱਗਦਾ ਨਹੀਂ ਡੀਲਰਾਂ ਦਾ ਤੇ ਸਰਕਾਰ ਦਾ ਇਸ ਤਾਲਮੇਲ ਹੋਣਾ ਚਾਹੀਦਾ ਇੱਦਾਂ ਦਾ?
ਇੱਦਾਂ ਦਾ ਤਾਲਮੇਲ ਫਰੀਕੁਐਂਟਲੀ ਹੁੰਦਾ ਰਹਿਣਾ ਚਾਹੀਦਾ। ਹਰ ਦੂਜੇ ਤੀਜੇ ਮਹੀਨੇ ਸਾਨੂੰ ਇੱਕ ਇੱਦਾਂ ਦੀਆਂ ਮੀਟਿੰਗ ਦਾ ਉਪਰਾਲਾ ਕਰਨਾ ਚਾਹੀਦਾ ਤਾਂ ਕਿ ਅਸੀਂ ਇੱਕ ਦੂਜੇ ਦੇ ਹੋਰ ਜਾਣੂ ਅਤੇ ਹੋਰ ਕਰੀਬ ਹੋ ਜਾਈਏ।
ਜ਼ਿਲ੍ਹਾ ਗੁਰਦਾਸਪੁਰ ਦੇ ਸਮੂਹ ਕਿਸਾਨਾਂ ਨੂੰ ਮਿਆਰੀ ਖੇਤੀ ਸਮੱਗਰੀ ਮੁਹੱਈਆ ਕਰਾਉਣ ਲਈ ਅੱਜ ਬਟਾਲਾ ਬਲਾਕ ਦੇ ਸਮੂਹ ਇਨਪੁਟ ਡੀਲਰਾਂ ਦੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਲਗਭਗ ਸਾਰੇ ਹੀ ਡੀਲਰ ਜਿਹੜੇ ਨੇ ਸ਼ਾਮਲ ਹੋਏ ਨੇ। ਮੁੱਖ ਮੁੱਦਾ ਸੀਗਾ ਕਿ ਜੋ ਉਹਨਾਂ ਦੀ ਸਮੱਸਿਆਵਾਂ ਨੇ ਉਹਨਾਂ ਬਾਰੇ ਪਤਾ ਕਰੀਏ, ਜੋ ਸਰਕਾਰ ਦੀਆਂ ਗਾਈਡਲਾਈਨਾਂ ਉਹਨਾਂ ਦੱਸੀਏ। ਸੋ ਉਹਦੇ ਵਿੱਚ ਕਿਸਾਨਾਂ ਦੀ ਭਲਾਈ ਵਾਸਤੇ ਸਭ ਤੋਂ ਜ਼ਰੂਰੀ ਹੈ ਕਿ ਆਪਾਂ ਉਹਨਾਂ ਨੂੰ ਖੇਤੀ ਸਮੱਗਰੀ ਜਿਹੜੀ ਆ ਉਹ ਮਿਆਰੀ ਮੁਹੱਈਆ ਕਰਾਈਏ। ਸੋ ਉਸ ਵਾਸਤੇ ਅੱਜ ਸਾਰਿਆਂ ਨੂੰ ਇਹ ਇੱਕ ਇਤਲਾਹ ਕੀਤਾ ਗਿਆ ਵੀ ਅਸੀਂ ਕਿਸਾਨਾਂ ਨੂੰ ਮੁਹੱਈਆ ਕਰਾਈਏ ਵਧੀਆ ਖੇਤੀ ਸਮੱਗਰੀ ਅਤੇ ਜਿੱਥੇ ਵੀ ਕੋਈ ਪ੍ਰੋਬਲਮ ਹੈਗੀ ਆ ਉਹ ਖੇਤੀਬਾੜੀ ਵਿਭਾਗ ਦੇ ਧਿਆਨ ਵਿੱਚ ਲਿਆਂਦਾ ਜਾਵੇ ਤਾਂ ਜੋ ਅਸੀਂ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦੀਏ। ਇਸ ਦੇ ਨਾਲ ਨਾਲ ਖੇਤੀਬਾੜੀ ਆਪਣੇ ਕਿਸਾਨਾਂ ਨੂੰ ਵੀ ਬੇਨਤੀ ਹੈ ਕਿ ਉਹ ਕੋਈ ਵੀ ਸਮੱਸਿਆ ਆਉਂਦੀ ਹੈ ਉਹ ਖੇਤੀਬਾੜੀ ਮਾਹਰਾਂ ਦੇ ਨਾਲ ਸੰਪਰਕ ਕਰਕੇ ਉਸ ਸਮੱਸਿਆ ਦੇ ਹੱਲ ਲਈ ਫਿਰ ਉੱਥੇ ਜਿਹੜੀ ਆ ਕੋਈ ਕੀਟਨਾਸ਼ਕ ਹੈ, ਕੋਈ ਕੁੰਡੀਨਾਸ਼ਕ ਹੈ, ਕੋਈ ਖਾਦ ਦੀ ਪਾਉਣੀ ਆ, ਉਹਦੀ ਵਰਤੋਂ ਕਰਨ, ਕਿਉਂਕਿ ਕਈ ਵਾਰੀ ਗਲਤ ਆਪਾਂ ਦਵਾਈ ਪਾ ਕੇ ਜਾਂ ਗਲਤ ਡੋਜ਼ ਪਾ ਕੇ ਆਪਾਂ ਸਪਰੇਅ ਕਰਦੇ ਹਾਂ, ਉਹਦੇ ਨਾਲ ਫਸਲ ਜਿਹੜੀ ਆ ਉਹ ਖਰਾਬ ਹੋ ਜਾਂਦੀ ਆ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਇਸ ਨੂੰ ਪ੍ਰਮੁੱਖਤਾ ਨਾਲ ਕੰਮ ਕਰੀਏ ਤਾਂ ਜੋ ਅਸੀਂ ਇੱਕ ਕਿਸਾਨੀ ਨੂੰ ਅਗਾਂਹ ਤੋਰ ਸਕੀਏ, ਉਹਨਾਂ ਦੀ ਭਲਾਈ ਵਾਸਤੇ ਅਗਾਂਹ ਕਰ ਸਕੀਏ, ਕਿਉਂਕਿ ਸਾਡੇ ਮਾਨਯੋਗ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਦਾ ਵੀ ਇਹੀ ਆਦੇਸ਼ ਹੈ ਕਿ ਅਸੀਂ ਫਾਰਮਰ ਤੱਕ ਵੱਧ ਤੋਂ ਜਿਹੜੀ ਮਿਆਰੀ ਜਿਹੜੀ ਖੇਤੀ ਸਮੱਗਰੀ ਉਹ ਪਹੁੰਚਾਉਣੀ ਹੈ। ਇਸ ਤੋਂ ਇਲਾਵਾ ਜਿਹੜੀ ਪਸਾਰ ਸੇਵਾਵਾਂ ਨੇ ਉਹ ਵਧੀਆ ਤਰੀਕੇ ਨਾਲ, ਕਿਉਂਕਿ ਇਹ ਸਾਡਾ ਇੱਕ ਬੜਾ ਇੱਕ ਜ਼ਰੀਆ ਵਾ ਡੀਲਰ ਨੇ ਜਿਹੜੇ ਸਾਡੇ ਇੱਕ ਪਸਾਰ ਸਿੱਖਿਆ ਦੇ ਵਿੱਚ ਅਹਿਮ ਰੋਲ ਅਦਾ ਕਰਦੇ ਨੇ। ਇਹਨਾਂ ਨੂੰ ਵੀ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ ਕਿ ਅੱਜ ਮੌਸਮ ਦੇ ਹਿਸਾਬ ਨਾਲ ਕਿਹੜੀ ਸਮੱਸਿਆ ਆ ਰਹੀ, ਕਿਹੜੀ ਨਹੀਂ ਆ ਰਹੀ। ਉਸ ਵਾਸਤੇ ਸੋਸ਼ਲ ਮੀਡੀਆ ਜਿਹੜੀ ਵਰਤੋਂ ਆਪਾਂ ਕਰ ਰਹੇ ਹਾਂ, ਉਸ ਵਾਸਤੇ ਜਿਹੜੀ WhatsApp group, YouTube channel, ਇਹਨਾਂ ਤੱਕ ਜਿਹੜੀ ਆ ਉਹ ਜਿਹੜੀ ਖੇਤੀ ਸੂਚਨਾ ਜਿਹੜੀ ਉਹਨਾਂ ਤੱਕ ਪਹੁੰਚਾਈ ਜਾ ਰਹੀ ਹੈ ਤਾਂ ਜੋ ਇਹ ਵੀ ਕਿਸਾਨਾਂ ਤੱਕ ਪਹੁੰਚਾ ਸਕਣ। ਸੋ ਇਹ ਦੋ ਤਿੰਨ ਮਸਲੇ ਜਿਹੜੇ ਸੀਗੇ ਉਹ ਇਹਨਾਂ ਨੂੰ ਵਿਚਾਰ ਕੀਤੇ ਆ।
ਸਰ, ਬਿੱਲ ਦੀ ਪ੍ਰੋਬਲਮ ਆ ਰਹੀ ਹੈ, ਬਿੱਲ ਨਹੀਂ ਦੇ ਦਿੰਦਾ ਉਹਦਾ।
ਸੋ ਉਹਦੇ ਵਿੱਚ ਇਹਨਾਂ ਨੂੰ ਇਹੀ ਹਦਾਇਤ ਕੀਤੀ ਗਈ ਕਿ ਹਰੇਕ ਫਾਰਮਰ ਜਿਹੜਾ ਵੀ ਕੋਈ ਖੇਤੀ ਸਮੱਗਰੀ ਖਰੀਦਦਾ ਵਾ ਉਹਨੂੰ ਬਿੱਲ ਜ਼ਰੂਰ ਕੱਟ ਕੇ ਦੇਣ, ਆਪਣੇ ਖੇਤੀ ਆਪਣੀ ਦੁਕਾਨ ਦੇ ਉੱਤੇ ਸਟੋਕ ਬੋਰਡ ਲਿਖ ਕੇ ਦੱਸਣ ਵੀ ਉਹਦੇ 'ਚ ਕਿਹੜੇ ਕਿਹੜੀ ਚੀਜ਼ ਹੈਗੀ ਹੈ, ਕਿੰਨੀ ਕਿੰਨੀ ਹੈਗੀ, ਕਿੰਨੀ ਉਹਦੀ ਕੀਮਤ ਆ। ਸੋ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਿ ਜਦੋਂ ਵੀ ਆਪਣੀ ਖੇਤੀ ਸਮੱਗਰੀ ਖਰੀਦਦੇ ਆ, ਚਾਹੇ ਉਹ ਖਾਦ ਆ, ਚਾਹੇ ਬੀਜ ਆ, ਚਾਹੇ ਕੀਟਨਾਸ਼ਕ ਨੇ, ਉਹਦਾ ਬਿੱਲ ਜ਼ਰੂਰ ਲੈਣ। ਜੇ ਕੋਈ ਬਿੱਲ ਨਹੀਂ ਦਿੰਦਾ ਤਾਂ ਉਹ ਆਪਣੇ ਖੇਤੀਬਾੜੀ ਅਧਿਕਾਰੀਆਂ ਦੇ ਆਪਣੇ ਧਿਆਨ ਦੇ ਵਿੱਚ ਲਿਖਤੀ ਰੂਪ ਵਿੱਚ ਲਿਆਉਣ, ਜ਼ਬਾਨੀ ਕਲਾਮੀ ਨਾਲ ਗੱਲ ਕਰਨ ਵੀ ਤਾਂ ਜੋ ਅਸੀਂ ਉਸ ਸੰਬੰਧੀ ਜਿਹੜਾ ਕੋਈ ਵੀ ਜਿਹੜੀ ਕਾਰਵਾਈ ਕਰਨੀ ਉਹ ਕਰ ਸਕੀਏ।